ਬੀਜੇਪੀ ਦੇ ਗੁਰਵਿੰਦਰ ਕਾਉਂਸਲ ਵੱਲੋਂ ਅੱਜ ਪਟਿਆਲਾ ਦੇ ਨਿਜੀ ਹੋਟਲ ਵਿਖੇ ਸਲਪਾ ਫਾਊਂਡੇਸ਼ਨ ਅੰਬੇਦਕਰ ਨੂੰ ਸਮਰਪਿਤ ਮੋਦੀ ਭਾਰਤ ਦੇ ਸੰਵਿਧਾਨ ਦੇ ਨਿਰਵਾਤਾ ਬਾਬਾ ਸਾਹਿਬ ਭੀਮrao ਅੰਬੇਦਕਰ ਜੀ ਨੂੰ ਸਮਰਪਿਤ ਵਿਚਾਰ ਗੋਸ਼ਣੀ ਸਮਾਰੋਹ ਦਾ ਆਯੋਜਨ ਕੀਤਾ ਗਿਆ। ਅਮਰ ਰਹੇ। ਅਮਰ ਰਹੇ। ਮੈਂ ਮਨੀਸ਼ਾ ਉਪਲ ਮਹਿਲਾ ਮੋਰਚਾ ਬੀਜੇਪੀ ਜ਼ਿਲ੍ਹਾ ਪ੍ਰਧਾਨ ਤੇ ਅੱਜ ਦਾ ਪ੍ਰੋਗਰਾਮ ਜਿਹੜਾ ਸੀਗਾ ਉਸ ਦੇ ਉਸ ਤੇ ਸੋਚਦੇ ਰੱਖਿਆ ਗਿਆ ਸੀ ਕਿ ਮੋਦੀ ਜੀ ਮਤਲਬ ਕਿ ਬੀਮਰਮ ਵਿਦਕਰ ਜੀ ਦੀ ਸੋਚ ਦੇ ਨਾਲ ਨੇ ਤੇ ਸੰਪਲਾ ਜੀ ਨੇ ਆ ਕੇ ਉਸ ਦੇ ਬੜਾ ਅੱਛਾ ਵਿਚਾਰ ਸਾਨੂੰ ਦੱਸੇ ਉਹਨਾਂ ਦੇ ਬਾਰੇ ਸਾਰਾ ਕੁਝ ਦੱਸਿਆ ਉਹਨਾਂ ਦੀ ਜੀਵਨੀ ਬਾਰੇ ਦੱਸਿਆ ਤੇ ਕਾਉਂਸਲ ਜੀ ਨੇ ਪ੍ਰੋਗਰਾਮ ਕਰਾਇਆ ਸੀ ਜਿਸ ਵਿੱਚ ਸਾਰੇ ਮਤਲਬ ਕਿ ਸਮਾਜ ਨੂੰ ਉਹਨਾਂ ਨੇ ਇਕੱਤਰ ਕੀਤਾ ਸੀ ਜਿਸ ਵਿੱਚ ਐਸਸੀ ਵਰਗ ਬੀਸੀ ਵਰਗ ਓਬੀਸੀ ਵਰਗ ਜਨਰਲ ਕੈਟਾਗਰੀ ਸਭ ਮਤਲਬ ਕਿ ਸਾਰਿਆਂ ਨੂੰ ਇਕੱਠਾ ਕਰਕੇ ਉਹਨਾਂ ਨੇ ਪ੍ਰੋਗਰਾਮ ਮੁਲਕਿਆ ਤੇ ਮੈਨੂੰ ਬਹੁਤ ਅੱਛਾ ਲੱਗਿਆ ਮੈਨੂੰ ਬੜਾ ਮਾਨ ਮਹਿਸੂਸ ਹੋਇਆ ਇੱਥੇ ਆਂਦਾ ਮੈਂ ਇੱਥੇ ਬੁਲਾਉਣ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮੇਰੀ ਮੈਲਾ ਮੋਰਚਾ ਸਾਰੀ ਟੀਮ ਮੇਰੀ ਇੱਥੇ ਪਹੁੰਚੀ ਹੈ ਜ ਮ ਅੰਬੇਦਕਰ ਉਸ ਵਰ ਵੀ ਮੁਦਿਆ ਪ੍ਰੋਗਰਾਮ ਕਰਾਇਆ ਗਿਆ ਕੀ ਕਹਿਣਾ ਚਾਹੋਗੇ ਐਵੇਂ ਤੇ ਪ੍ਰੋਗਰਾਮ ਹਰ ਜ਼ਿਲ੍ਹੇ ਵਿੱਚ ਕਰਾਉਣੇ ਅੱਜ ਪਟਿਆਲਾ ਜ਼ਿਲ੍ਹੇ ਵਿੱਚ ਕਰਾਇਆ ਗਿਆ ਹਰ ਜ਼ਿਲ੍ਹੇ 'ਚ ਨਹੀਂ ਪੂਰੇ ਦੇਸ਼ 'ਚ ਕਰ ਰਹੇ ਆ ਸਾ ਆਪਣੀ ਜਿਹੜੀ ਸਾਪਲਾ ਫਾਊਂਡੇਸ਼ਨ ਦੇ ਨਾਮ ਤੇ ਔਰ ਅੰਬੇਦਕਰ ਜੀ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਤੇ ਪ੍ਰਸਾਰ ਹੋਵੇ ਲੋਕਾਂ ਨੂੰ ਸਮਝ ਆਵੇ ਔਰ ਮੇਰਾ ਖਿਆਲ ਆ ਕਿ ਉਹਦੀ ਮੁੱਖ ਧਾਰਾ ਨਾਲ ਲੋਕ ਜੁੜਨ ਔਰ ਜਿੱਦਾਂ ਸਾਨੂੰ ਉਹ ਬਹੁਤ ਵਿਦਵਾਨ ਸੀਗੇ ਇਹ ਉਹਨਾਂ ਦੀ ਦੇਣ ਆ ਜਿਹੜਾ ਸਾਡਾ ਰਿਜ਼ਰਵ ਬੈਂਕ ਆਫ ਇੰਡੀਆ ਔਰ ਇਹ ਵੀ ਉਹਨਾਂ ਦੀ ਧਿਆਨ ਹੈ ਜਿਹੜੇ ਹਾਈਵੇ ਆਪਾਂ ਬਣਾ ਰਹੇ ਹਾਂ ਜਿਹੜੇ ਬڑے-ਬڑے ਗ੍ਰਿਡ ਬਣ ਰਹੇ ਆ ਇਹ ਵੀ ਉਹਨਾਂ ਦੀ ਸੋਚ ਸੀ ਤੇ ਉਹਨਾਂ ਦੇ ਬਾਰੇ ਕਦੇ ਕਾਂਗਰਸ ਨੇ ਤਾਂ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ ਉਸ ਵੇਲੇ ਦੀਆਂ ਸਰਕਾਰਾਂ ਨੇ ਨਹੀਂ ਕੀਤੀ ਕਿਉਂਕਿ ਉਹ ਦਬੇ ਕੁਚਲੇ ਸਮਾਜ ਚੋਂ ਸੀਗੇ ਤੇ ਪਰ ਉਹਨਾਂ ਕਾਬਲੀਅਤ ਨਹੀਂ ਸੀ ਕਿ ਸੰਵਧਾਨਿਕ ਜਿਹੜੀ ਸਭਾ ਸੀ ਉਸ ਦੇ ਪ੍ਰਮੁੱਖ ਸੀਗੇ ਉਹ ਸਵਿਧਾਨ ਉਹਨਾਂ ਦੀ ਬਹੁਤ ਵੱਡੀ ਦੇਣ ਆ ਉਹਦੇ ਵਿੱਚ ਤਾਂ ਅਸੀਂ ਆਪਣੇ ਮਹਾਪੁਰਸ਼ਾਂ ਨੂੰ ਯਾਦ ਕਰੀਏ ਸਤਕਾਰ ਤੇ ਸਨਮਾਨ ਕਰੀਏ ਅੱਗੇ ਸਾਡੇ ਯੂਥ ਨੂੰ ਉਹਨਾਂ ਤੋਂ ਪ੍ਰੇਰਣਾ ਮਿਲੇ ਇਹ ਬਹੁਤ ਜ਼ਰੂਰੀ ਹੈ ਮੇਰੇ ਖਿਆਲ ਸਾਂ ਵੱਡੇ ਪੱਧਰ ਤੇ ਜਿਹੜੇ ਰਿਪੋਰਟ ਹੋ ਰਿਹਾ ਉੱਥੋਂ ਦੇ ਵਿਦਿਆਰਥੀ ਸੀਐਮ ਭਗਵਤਪਾਨ ਨੇ ਇਲਜ਼ਾਮ ਲਾਇਆ ਕਿ ਜਾਣਬੁੱਝ ਕੇ ਸਾਜੀ ਵਿੱਚੇ ਜਾ ਰਹੀ ਪੰਜਾਬ ਨੂੰ ਬਦਨਾਮ ਕਰਵੇ ਇਹ ਜਿਹੜਾ ਜਹਾਜ਼ ਹੈ ਦਿੱਲੀ ਗੁਜਰਾਤ ਵਿੱਚ ਉਤਾਰ ਦੇਣਾ ਚਾਹੀਦਾ ਸੀ ਪੰਜਾਬੀਆਂ ਨੂੰ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਇਹ ਦੇ ਨਾਲ ਪੰਜਾਬੀ ਬਦਨਾਮ ਹੋਗੇ ਜਿਹੜੇ ਤੁਸੀਂ 67 67 ਪੰਜਾਬੀ ਉੱਥੇ ਜਾਂਦੇ ਆ ਜਿਹੜੇ ਆ ਗਏ ਬਿਨਾਂ ਨੌਕਰੀਆਂ ਤੋਂ ਵਿਚਾਰੇ ਦੁਖੀ ਹੋ ਕੇ ਬਦਨਾਮ ਕੀਤਾ 3 ਸਾਲਾਂ ਦੇ ਅੰਦਰ ਗਿਆ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਨੇ ਪੰਜਾਬ ਨੂੰ ਹਾਂ ਬਦਨਾਮ ਇਹਨਾਂ ਨੇ ਕੀਤਾ ਇਸ ਕਰਕੇ ਉਹ ਗਲਤ ਨਾ ਕਰੋ ਭਗਵੰਤ ਮਾਨ ਜੀ ਨੂੰ ਬੜੀ ਆਪਣੀ ਸੋਚ ਦਰੁਸਤ ਕਰਨੀ ਚਾਹੀਦੀ ਹੈ ਔਰ ਜੇ ਉਹ ਨਹੀਂ ਕਰਨਗੇ ਸੋਚ ਦਰੁਸਤ ਤਾਂ ਇਹਦਾ ਨਤੀਜਾ ਵੀ ਮਾੜਾ ਹੋਏਗਾ ਔਰ ਪੰਜਾਬੀਆਂ ਨੂੰ ਗਲਤ ਸੇਧ ਦੇ ਰਿਹਾ ਦਿਸ਼ਾ ਗਲਤ ਦੇ ਰਿਹਾ ਕਿ ਅਸੀਂ ਉਹਨਾਂ ਦੇ ਵਿਰੋਧੀ ਹਾਂ ਹਰ ਪੰਜਾਬ ਦੇ ਅਗਰ ਸਿੱਖਾਂ ਦੇ ਲਈ ਸਭ ਤੋਂ ਵੱਧ ਕੀਤਾ ਇਸ ਮੁਲਕ ਦਾ ਸਿੱਖ ਪ੍ਰਧਾਨ ਮੰਤਰੀ ਰਿਹਾ ਸਿੱਖ ਰਾਸ਼ਟਰਪਤੀ ਰਿਹਾ ਜੀ ਉਹਨਾਂ ਨੇ ਵੀ ਸਿੱਖਾਂ ਦੇ ਲਈ ਕੁਝ ਨਹੀਂ ਕੀਤਾ ਅਗਰ 84 ਦੀ ਨਸਲ ਕੁਸ਼ੀ ਦਾ ਇਨਸਾਫ ਦੇ ਰਹੇ ਆ ਤਾਂ ਨਰਿੰਦਰ ਮੋਦੀ ਦੇ ਰਹੇ ਆ ਅਗਰ ਕਾਲੀ ਸੂਚੀ ਖਤਮ ਕੀਤੀ ਇੱਕ ਰਹਿ ਗਿਆ ਜਿਹੜੇ 36 36 ਸਾਲਾਂ ਤੋਂ ਕਰਨੀ ਸੀ ਆ ਪਰ ਇਹ ਨਰਿੰਦਰ ਮੋਦੀ ਜੀ ਨੇ ਬਿਨਾਂ ਮੰਗੇ ਕਰਤੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਕਰਨਾ ਦੁਨੀਆ ਦੇ ਅੰਗ ਅੰਦਰ ਅਗਰ ਸਭ ਤੋਂ ਛੋਟਾ ਕੋਈ ਸ਼ਹੀਦ ਹੋਇਆ ਤਾਂ ਉਹ ਬਾਬਾ ਫਤਿਹ ਸਿੰਘ ਆ ਇਸ ਕਰਕੇ ਇਹ ਕਾਂਗਰਸ ਨੇ ਉਹਨਾਂ ਨੂੰ ਲੰਬਾ ਸਮਾਂ ਨਹੀਂ ਯਾਦ ਕੀਤਾ ਅੱਜ ਮੋਦੀ ਜੀ ਕਰ ਰਹੇ ਆ ਕਿਤਾਬਾਂ 'ਚ ਵੀ ਉਹਨਾਂ ਦਾ ਜ਼ਿਕਰ ਆ ਲੋਕ ਉਸ ਨੂੰ ਪੜ੍ਹਨਗੇ ਸਾਡੇ ਨੌਜਵਾਨ ਉਹਨਾਂ ਤੋਂ ਪ੍ਰੇਰਣਾ ਲੈਣਗੇ ਬੱਚੇ ਉਹਨਾਂ ਤੋਂ ਪ੍ਰੇਰਣਾ ਲੈਣਗੇ ਤੇ ਇਹ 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 ਪਹਿਲੀਆਂ ਸਰਕਾਰਾਂ ਕਿੱਥੇ ਸੀ ਪਹਿਲੇ ਲੋਕ ਕਿੱਥੇ ਸੀ ਕਦੇ ਵੀ ਕਿਸੇ ਧਰਮ ਦੇ ਪ੍ਰਮੁੱਖ ਦਾ ਪ੍ਰਕਾਸ਼ ਪर्व ਜਾਂ ਉਹਨਾਂ ਦੇ ਦਿਨ ਜਾਂ ਉਹਨਾਂ ਦੀ ਯਾਦ ਪੂਰੇ ਦੁਨੀਆ ਦੀਆਂ ਐਮਬੈਸੀਆਂ 'ਚ ਨਹੀਂ ਕੀਤਾ ਗਿਆ ਸੀ ਸਰਕਾਰੀ ਤੌਰ ਤੇ ਉਹ ਭਾਰਤ ਸਰਕਾਰ ਦੀ ਅਗਰ ਕੀਤਾ ਤਾਂ ਨਰਿੰਦਰ ਮੋਦੀ ਦੀ ਸਰਕਾਰ ਨੇ ਕੀਤੀ ਜੀ ਠੀਕ ਹੈ ਤੇ ਇਸ ਕਰਕੇ ਇਹ ਇਹਨਾਂ ਨੂੰ ਸੋਚ ਹੋਣੀ ਚਾਹੀਦੀ ਹੈ ਔਰ ਨਰਿੰਦਰ ਮੋਦੀ ਇਹ ਸਮਝਦੇ ਸੀ ਕਿ ਖਾਲਸਾ ਜਿਹੜਾ ਇਹਦੀ ਸਿਰਜਣਾ ਦੇਸ਼ ਧਰਮ ਤੇ ਕੌਮ ਦੇ ਲਈ ਹੋਈ ਜ਼ੁਲਮ ਦੇ ਖਿਲਾਫ ਸੰਘਰਸ਼ ਕਰਨ ਲਈ ਹੋਈ ਔਰ ਗਰੀਬਾਂ ਦੀ ਰੱਖਿਆ ਕਰਨ ਲਈ ਹੋਈ ਦਬੇ ਕੁਚਲੇ ਲੋਕਾਂ ਦੀ ਰੱਖਿਆ ਕਰਨ ਦੇ ਲਈ ਹੋਈ ਤੇ ਇਸੇ ਕਰਕੇ ਉਹਨਾਂ ਨੇ ਆਉਂਦੇ ਹੀ ਕਿ ਅਗਰ ਸ੍ਰੀ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਨਾ ਹੁੰਦੀ ਤੇ ਤੇਲਾ ਹੋ ਕੁਬਰੀ ਹੋਣਾ ਸੀ ਹੋਰ ਕੁਝ ਨਹੀਂ ਹੋਣਾ ਸੀ ਗਰਵਾਸਾ ਵੀ ਇੱਕ ਹੋਰ ਵੀ ਤੇ ਉਹਨਾਂ ਨੇ ਸੁਣ ਲੋ ਉਹਨਾਂ ਨੇ ਐਸੇ ਕਰਕੇ ਆਉਂਦੇ ਹੀ ਦੁਬਾਰਾ ਸੱਟ ਬਣਾ ਕੇ 36 36 ਸਾਲ ਦਾ ਮੁਕਦਮਾ ਨਹੀਂ ਦਰਜ ਹੋਇਆ ਦੁਬਾਰਾ ਸੱਟ ਬਣਾ ਕੇ ਉਹ ਖੋਲਤੇ ਔਰ ਉਸ ਤੋਂ ਬਾਅਦ ਹੁਣ ਸਜ਼ਾਵਾਂ ਹੋ ਰਹੀਆਂ ਨੇ ਪੂਰਾ ਇਨਸਾਫ ਤਾਂ ਨਹੀਂ ਮਿਲੇਗਾ ਕਿ ਕੋਈ 36 ਸਾਲ ਮੁਕਦਮੇ ਨਾ ਦਰਜ ਹੋਣੇ ਸਬੂਤ ਨਸ਼ਟ ਹੋ ਜਾਂਦੇ ਆ ਜਸਟਿਸ ਡਿਲੇਡ ਜਸਟਿਸ ਡਿਨਾਈ ਕਿਰਨੋਦ ਸਿਆਸੀ ਸਮੀਕਰਨ ਹਮੇਸ਼ਾ ਹੀ ਬਲਦੇ ਆਏ ਨੇ ਔਰ ਪੰਜਾਬ ਚ ਅੱਜ ਇੱਕ ਚਰਚਾ ਹੋ ਰਹੀ ਹੈ ਵੀ ਬੀਜੇਪੀ ਐ ਪੰਜਾਬ ਦੇ ਦਰਵਾਜੇ ਤੇ ਖੜੀ ਐ। ਇਹ ਅਸੀਂ ਦਰਵਾਜੇ ਤੇ ਨਹੀਂ ਖੜੇ ਸਟੰਡਰਡ ਹੁੰਨੇ ਆ ਹਮੇਸ਼ਾ ਇੱਥੇ ਹੀ ਪੈਦਾ ਹੋਏ ਆ ਇੱਥੇ ਹੀ ਜਨਮ ਲਿਆ ਇੱਥੇ ਹੀ ਮਰਨਾ ਤੇ ਇਸ ਕਰਕੇ ਅਸੀਂ ਤਾਂ ਪੰਜਾਬ ਦੀ ਮਿੱਟੀ ਨਾਲ ਜੁੜੇ ਹੋਏ ਆ ਪਰ ਬੀਜੇਪੀ ਬਾਹਰੋਂ ਆਈ ਐ। ਬੀਜੇਪੀ ਹੀ ਇਸ ਦੇਸ਼ ਦੀ ਅਸਲ ਪਾਰਟੀ ਐ ਤੇ ਅਸੀਂ ਦੁਨੀਆ ਦਾ ਸਭ ਤੋਂ ਵੱਡਾ ਰਾਜਨੀਤਿਕ ਦਰਾਂ ਮੈਂਬਰਸ਼ਿਪ ਦੀ ਸਟਰੈਂਥ ਦੇ ਹਿਸਾਬ ਨਾਲ ਤਾਂ ਪੰਜਾਬ ਚ ਅਸੀਂ ਕਿਉਂ ਨਹੀਂ ਆਵਾਂਗੇ ਪਹਿਲਾਂ ਹਰਿਆਣਾ ਚ ਵੀ ਨਹੀਂ ਹੁੰਦੇ ਸੀ। ਤੇ ਬਾਕੀ ਜਗ੍ਹਾ ਵੀ ਨਹੀਂ ਹੁੰਦੇ ਸੀ ਇਹ ਲੋਕਾਂ ਨੇ ਜ਼ਰੂਰ ਸਮਝਿਆ ਤੇ ਲੈ ਕੇ ਆਏ ਨੇ ਹੁਣ ਜਦੋਂ ਕਿਤੇ ਵੀ ਕਿਤੇ ਕਤਲੋਗਾਰਤ ਹੁੰਦੀ ਹੈ ਤਾਂ ਕੀ ਕਹਿੰਦੇ ਆ ਪੰਜਾਬ ਚ ਇਹ ਜਿਹੜੀ ਭਗਵੰਤ ਮਾਨ ਹੋਣਾ ਨੇ ਸ਼ੂਟ ਦੇ ਰੱਖੀ ਆ ਲੁੱਟਾਂ ਖੋਹਾਂ ਦਾ ਤਾਂ ਕਹਿੰਦੇ ਯੋਗੀ ਚਾਹੀਦੇ ਤੇ ਜਦੋਂ ਜੋਗੀ ਚਾਹੀਦਾ ਮੋਦੀ ਨੂੰ ਲਿਆਉਂਗੇ ਤਾਂ ਹੀ ਆਊ ਮੋਦੀ ਤਾਂ ਆਊਗਾ ਜੇ ਭਾਜਪਾ ਲਿਆਉਂਗੇ ਇਸ ਕਰਕੇ ਭਾਜਪਾ ਨੇ ਆਉਣਾ ਜੇ ਪੰਜਾਬ ਦਾ ਵਿਕਾਸ ਕਰਨਾ ਚਾਹੁੰਦੇ ਆ ਭਾਈਚਾਰਕ ਖਸਾਨ ਚਾਹੁੰਦੇ ਆ ਤਾਂ ਭਾਜਪਾ ਦੀ ਜ਼ਰੂਰਤ ਹੈ ਪੰਜਾਬ ਨੂੰ ਗਰੇਵਾਲ ਸਾਹਿਬ ਜਿਵੇਂ ਦਿੱਲੀ ਦੇ ਵਿੱਚ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਭਾਜਪਾ ਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਹਲਚਲ ਸ਼ੁਰੂ ਹੋ ਚੁੱਕੀ ਹੈ ਉਸ ਸਤਾਈ ਦੇ ਵਿੱਚ ਕੋਈ ਲੱਗਦਾ ਕਿ ਭਾਜਪਾ ਨੂੰ ਸਰਕਾਰ ਆਏਗੀ ਡੈਮੋਕਰੇਸੀ ਹੈ ਜਿੱਤ ਹਾਰ ਹੁੰਦੀ ਰਹਿੰਦੀ ਹੈ ਇਹਨਾਂ ਨਾਲ ਨਾ ਬਹੁਤ ਜ਼ਿਆਦਾ ਉਤਸ਼ਾਹਿਤ ਹੋਈਦਾ ਨਾ ਹੀ ਡਿਸਕਰੇਜ ਹੋਈਦਾ ਅਸੀਂ ਤਾਂ 24 ਘੰਟੇ ਲੱਗੇ ਰਹੇ ਨੇ ਤੇ ਉਸ ਕੰਮ 'ਚ ਭਾਜਪ ਅਸੀਂ ਤਾਂ ਹਮੇਸ਼ਾ ਹੀ ਜਦੋਂ ਭਾਰਤੀ ਜਨਸੰਘ ਦੇ ਸਮੇਂ 'ਚ ਸਾਨੂੰ ਪਤਾ ਹੁੰਦਾ ਸੀ ਕਿ 500 ਵੋਟਾਂ ਪੈਣੀਆਂ ਜਾਂ 1000 ਪੈਣੀਆਂ ਅਸੀਂ ਉਦੋਂ ਵੀ ਜਿੱਤਣ ਵਾਲੇ ਅੰਦਾਜ਼ ਚ ਲੜਦੇ ਸੀ ਅੱਜ ਵੀ ਜਿੱਤਣ ਵਾਲੇ ਅੰਦਾਜ਼ ਚ ਲੜਦੇ ਆ ਇਹ ਹੀ ਸਾਡੀ ਵਿਸ਼ੇਸ਼ਤਾ ਇਸੇ ਕੈਰੇਕਟਰ ਕਰਕੇ ਭਾਜਪਾ ਜਿਹੜੀ ਹੈ ਪੂਰੇ ਦੇਸ਼ ਦੇ ਲੋਕ ਉਹਨੂੰ ਸਵੀਕਾਰ ਕਰਦੇ ਆ ਇਹਦਾ ਤੁਸੀਂ ਵੱਡਾ ਪ੍ਰੋਗਰਾਮ ਕਰਾਇਆ ਗਿਆ ਕਾਂਸਾ ਫਾਊਂਡੇਸ਼ਨ ਵੱਲੋਂ ਤੇ ਮਿਲ ਕੇ ਉਹਨਾਂ ਨੂੰ ਕਿਵੇਂ ਦੇਖਦੇ ਹੋ ਸਾਰੇ ਪ੍ਰੋਗਰਾਮਾਂ ਨੂੰ ਅੱਜ ਲੋਕਾਂ ਨੇ ਬਹੁਤ ਸਾਥ ਦਿੱਤਾ ਹੈ ਅਰ ਲੋਕਾਂ ਨੇ ਭਰੋਸਾ ਜਤਾਇਆ ਕਿ ਲੋਕੀ ਮੋਦੀ ਦੀ ਗਰੰਟੀਾਂ ਤੇ ਪੂਰਾ ਭਰੋਸਾ ਰੱਖਦੇ ਨੇ ਤੇ ਮੋਦੀ ਜੀ ਦੀ ਖੰਡਰੀ ਯਕੀਨ ਰੱਖਦੇ ਨੇ ਤੇ ਦੂਜਾ ਅੰਬੇਦਕਰ ਨੂੰ ਸਮਰਪਿਤ ਮੋਦੀ ਜਿਹੜਾ ਟਾਈਟਲ ਹੈ ਆਪਾਂ ਉਸ ਟਾਈਟਲ ਦੀ ਤਾਂ ਲੋੜ ਪਈ ਹੈ ਇਸ ਦੀ ਵਿਚਾਰਧਾਰਾ ਨੂੰ ਅੱਗੇ ਭੇਜਣ ਦੀ ਆਪਾਂ ਨੂੰ ਲੋਕਾਂ ਨੂੰ ਸੁਣਾਉਣ ਦੀ ਤਾਂ ਲੋੜ ਪਈ ਹੈ ਜਿਹੜੇ ਗੈਰ ਬੀਜੇਪੀ ਦੀਆਂ ਪਾਰਟੀਆਂ ਆ ਕਹਿੰਦਿਆਂ ਨੇ ਕਿ ਅਸੀਂ ਅੰਬੇਦਕਰ ਜੀ ਲਈ ਆ ਕਿਤਾ ਸੀ ਅੰਬੇਦਕਰ ਜੀ ਲਈ ਉਹ ਕੀਤਾ ਏ ਜਾਂ ਜਿਹੜੇ ਅੰਬੇਦਕਰ ਜੀ ਦਾ ਲਿਖਿਆ ਹੋਇਆ ਕਨਸਟੀਟਿਊਸ਼ਨ ਹੱਥ ਵਿੱਚ ਪਕੜ ਕੇ ਘੁੰਮਦੇ ਨੇ ਜਦੋਂ ਕਿ ਸਚਾਈ ਇਹ ਹੈ ਉਹ ਹੀ ਪਾਰਟੀਆਂ ਨੇ ਸਭ ਤੋਂ ਪਹਿਲਾਂ ਅੰਬੇਦਕਰ ਜੀ ਨੂੰ ਜਦੋਂ ਭਾਰਤ ਰਤਨ ਦੀ ਗੱਲ ਕੀਤੀ ਗਈ ਉਹਦਾ ਵਿਰੋਧ ਕੀਤਾ ਅੰਬੇਦਕਰ ਜੀ ਨੂੰ ਆਵਾਜ਼ ਅੰਬੇਦਕਰ ਜੀ ਦੀ ਆਵਾਜ਼ ਨੂੰ ਦਬਾਉਣ ਦਾ ਉਹਨਾਂ ਨੇ ਸਭ ਤੋਂ ਪਹਿਲਾਂ ਯਤਨ ਕੀਤਾ ਤੇ ਜਿਹੜੀਆਂ ਅੰਬੇਦਕਰ ਦੀਆਂ ਸਕੀਮਾਂ ਸੀਗੀਆਂ ਉਹਨਾਂ ਦਾ ਵਿਰੋਧ ਕੀਤਾ ਤੇ ਅੱਜ ਸਿਰਫ ਇਕਲੋਤੀ ਬੀਜੇਪੀ ਸਰਕਾਰ ਹੈ ਜਿਨ੍ਹਾਂ ਨੇ ਅੰਬੇਦਕਰ ਜੀ ਦੀ ਵਿਚਾਰਧਾਰਾ ਨੂੰ ਅੱਗੇ ਵਧਾਇਆ ਅੱਗੇ ਵਧਾਉਂਦੇ ਹੋਏ ਅੰਬੇਦਕਰ ਜੀ ਦਾ ਪੂਰਾ ਮਾਨ ਸਨਮਾਨ ਦਿੱਤਾ ਤੇ ਅੰਬੇਦਕਰ ਜੀ ਦੇ ਜਨ ਪਿੱਛੋਂ ਪੰਜ ਤੀਰੇਤ ਬਣਾਏ ਪੰਜ ਤੀਰੇਤ ਦੇ ਵਿੱਚ ਮੋਦੀ ਜੀ ਨੇ 2013 ਵਿੱਚ ਇੱਕ ਆਪਣਾ Madhya Pradesh ਵਿੱਚ ਵਾਅਦਾ ਕੀਤਾ ਸੀਗਾ ਕਿ ਜੇ ਮੇਰੀ ਬੋਮਨ ਲਾਲ ਬੀਜੇਪੀ ਦੀ ਸਰਕਾਰ ਬਣਦੀ ਹੈ ਤਾਂ ਸਰਕਾਰ ਬਣ ਕੇ ਜਿਹੜਾ ਅੰਬੇਦਕਰ ਜੀ ਦਾ ਜਨਮ ਸਥਾਨ ਹੈ ਮਊ ਵਿੱਚ ਮਊ ਇੰਦੋਰ ਵਿੱਚ ਉੱਥੇ ਉਹਨੂੰ ਪੂਰਾ ਤਿਰਸੰਨ ਬਣਾਇਆ ਜਾਊਗਾ ਜਿੱਥੇ ਮੋਦੀ ਜੀ ਨੇ ਉਹਨੂੰ ਬੜਾ ਸਮਾਗਮ ਬਣਾ ਕੇ ਪੂਰੇ ਭਾਰਤ ਨੂੰ ਸਮਰਪਿਤ ਕੀਤਾ ਤੇ ਜਦੋਂ ਆਪਣੇ ਪੁਰਾਣੇ ਮੰਤਰੀ ਸ਼੍ਰੀ ਵਿਜੇ ਸੰਪਲਾ ਜੀ ਨੂੰ ਤਾਕਤ ਮਿਲੀ ਉਹਨਾਂ ਨੇ ਮੋਦੀ ਜੀ ਨਾਲ ਮਿਲ ਕੇ ਜਿੱਥੇ ਆਪਣੇ ਅੰਬੇਦਕਰ ਜੀ ਨੇ ਆਖਰੀ ਸਾਹ ਲਿੱਤੇ ਆਖਰੀ ਸਾਹ ਲੈਣ ਵਾਲੀ ਜਗ੍ਹਾ ਨੂੰ ਵੀ ਜਿੱਥੇ ਕਿ ਅੰਬੇਦਕਰ ਜੀ ਦੇ ਜਨਮਗਰੋਂ ਇੱਕ ਕਾਂਗਰਸ ਸਰਕਾਰ ਆਸੀ ਸੀ ਜਿਨ੍ਹਾਂ ਨੇ ਚਾਰ ਕੱਟ ਜਗ੍ਹਾ ਦਿੱਤੀ ਅੰਬੇਦਕਰ ਜੀ ਨੂੰ ਫੰਡਰ ਕਰਨ ਲਈ ਤੇ ਮੋਦੀ ਜੀ ਤੇ ਸੰਪਲਾ ਜੀ ਦੇ ਜਦਨਾ சதਕਾ ਉਸ ਜਗਾ ਨੂੰ ਵੀ ਭਾਰਤ ਦਾ ਤੀਰਸਥਾਨ ਬਣਾਏਗਾ ਤੇ ਮੋਦੀ ਜੀ ਨੇ ਉਸ ਜਗਾ ਨੂੰ ਵੀ ਸਮਾਗਮ ਬਣਾ ਕੇ ਪੂਰੇ ਭਾਰੋ ਸਮਰਪਿਤ ਕੀਤਾ ਜੀ ਕਨ ਸਰ ਅੱਜ ਬਿੰਨਾ ਵੱਡਾ ਪ੍ਰੋਗਰਾਮ ਰੱਖਿਆ ਗਿਆ ਵਿਸ਼ਾਲ ਜਿੰਤੀ ਜਨ ਨੌਜਵਾਨ ਯੂਥ ਪਹੁੰਚਿਆ ਲੱਗਦਾ ਕਿਥਨੇ ਕਿਥੇ ਜਿਹੜਾ ਬੇਦਕਰਦਾ ਜਿਹੜਾ ਕਿ ਮੈਸੇਜ ਆ ਵੱਡਾ ਦਿਨ ਚ ਕਾਮਯਾਬ ਹੋਏ ਤੁਸੀਂ ਅੱਜ ਦਾ ਇਕੱਠ ਹੈ ਲੋਕਾਂ ਦਾ ਭਰੋਸਾ ਦੇਖ ਕੇ ਆਪਾਂ ਦੇਖ ਸਕਦੇ ਹਾਂ ਕਿ ਸਾਰੇ ਲੋਕੀ ਆਪਣੇ ਅੰਬੇਦਕਰ ਦੀ ਵਿਚਾਰਧਾਰਾ ਨਾਲ ਜੁੜਦਾ ਜੁੜਨਾ ਚਾਹੁੰਦੇ ਨੇ ਤੇ ਜੁੜ ਕੇ ਮੋਹਰ ਲਗਾਉਣਾ ਚਾਹੁੰਦੇ ਨੇ ਠੀਕ ਹੈ ਸਰ ਥੈਂਕ ਯੂ ਵੈਰੀ ਮਚ ਜੀ ਪਕਸਾਬਾਜ ਪ੍ਰੋਗਰਾਮ ਰੱਖਾਇਆ ਗਿਆ ਹੈਗਾ ਅੰਬੇਦਕਰ ਨੂੰ ਸਪੱਤਰ ਮੌਦਿਕ ਕਿੱਥੇ ਕਿੱਥੇ ਲੱਗਦਾ ਕਿ ਇਹ ਪ੍ਰੋਗਰਾਮ ਹਰ ਜ਼ਿਲ੍ਹੇ ਦੇ ਵਿੱਚ ਹੋਣਾ ਚਾਹੀਦਾ ਅੱਜ ਪਟਿਆਲੇ ਸ਼ਹਿਰ ਚ ਪ੍ਰਧਾਨ ਨੂੰ ਤੁਹਾਡੇ ਜ਼ਿਲ੍ਹੇ ਚ ਆਇਆ ਗਿਆ ਦੇਖੋ ਪਾਰਟੀ ਨੇ ਸੋਚਿਆ ਵੀ ਇਹ ਪ੍ਰੋਗਰਾਮ ਹਰ ਜ਼ਿਲ੍ਹੇ ਚ ਹੋਣਗੇ ਔਰੇ ਬੜਾ ਅੱਛਾ ਅੱਜ ਪ੍ਰੋਗਰਾਮ ਹੋਇਆ ਇਹ ਪ੍ਰੋਗਰਾਮ ਕੱਲਾ ਭਾਰਤੀ ਜ ਸਾਬੋਨ ਨੇ ਪਟਿਆਲੇ 'ਚ ਇਕੱਠਾ ਕੀਤਾ ਜੀਚ ਅਗਰਵਾਲ ਅਗਰਵਾਲ ਫੈਮਲੀਜ਼ ਸਾਰੀਆਂ ਪਾਰਟੀਆਂ ਫੈਮਲੀਜ਼ ਕਾਂਗਰਸ ਪਾਰਟੀ ਤੋਂ ਬੀਜੇਪੀ ਪਾਰਟੀ ਤੋਂ ਸਾਰੀਆਂ ਪਾਰਟੀਆਂ ਤੋਂ ਨੁਮਾਇंदे ਆਏ ਹੋਏ ਸੀ ਜੀ ਤੇ ਇੱਕ ਜਨਰਲ ਮਤਲਬ ਮੀਟਿੰਗ ਇਹ ਰੱਖੀ ਔਰ ਬੜਾ ਅੱਛਾ ਮੈਨੂੰ ਲੱਗਿਆ ਇਹਨਾਂ ਦਾ ਵੀ ਸਾਰੇ ਵਰਗਾਂ ਦੇ ਲੋਕ ਇਕੱਠੇ ਕੀਤੇ ਇਹਨਾਂ ਨੇ ਤੇ ਸਾਰੇ ਇਕੱਠੇ ਇਹ ਡਾਕਟਰ ਅਮੇਦਕਰ ਜੀ ਦੀ ਜੋ ਸਾਡੇ ਸੰਵਿਧਾਨ ਦੇ ਰਚਤਾ ਨੇ ਉਹਨਾਂ ਦੀ ਗੱਲ ਸਾਰਿਆਂ ਨੂੰ ਪੰਚਾਇਤ ਥੈਂਕ ਯੂ ਜੀ ਸਭ ਲਈ ਅੱਜ ਮੋਦੀ ਅੰਬੇਦਕਰ ਨੂੰ ਸਮਰਪਨ ਮੋਦੀਆ ਪ੍ਰੋਗਰਾਮ ਰੱਖਿਆ ਗਿਆ ਜੀ ਪਟਾੜੇ ਵਿਕੇ ਕੀ ਕਹਿਣਾ ਚਾਹੋ ਤੁਹਾਨੂੰ ਬਹੁਤ ਸਾਰੀਆਂ ਅੱਜ ਕੱਲ੍ਹ ਜਿਹੜੀਆਂ ਰਾਜਨੀਤਿਕ ਪਾਰਟੀਆਂ ਸਜੀਤ ਸ਼ਰਮਾ ਅੰਬੇਦਕਰ ਜੀ ਨੂੰ ਲੈ ਕੇ ਆਪਣੇ ਆਪ ਨੂੰ ਬਹੁਤ ਉਹਨਾਂ ਦਾ ਚਿਹਤਾ ਬਣਨ ਦੀ ਕੋਸ਼ਿਸ਼ ਕਰ ਰਹੇ ਹਨ ਅਤੇ ਮੋਦੀ ਜੀ ਨੂੰ ਬਦਨਾਮ ਕਹਿੰਦੇ ਕਿ ਸਾਜ਼ਿਸ਼ ਦੇ ਰੂਪ ਵਿੱਚ ਕੰਮ ਕਰ ਰਹੇ ਹਨ ਅਤੇ ਇੱਥੇ ਅੱਜ ਦੇ ਇਸ ਫੰਕਸ਼ਨ ਦੇ ਵਿੱਚ ਇਹੀ ਦੱਸਣ ਦੀ ਦੱਸਿਆ ਹੈ ਗੋਰੀ ਜਿੰਦਨ ਜੀ ਹਾਲ ਤੱਕ ਜਿੰਨਾ ਵੀ ਅਦਰਕ ਕੰਬੜਕਰ ਜੀ ਨੂੰ ਇਸ ਦੇਸ਼ 'ਚ ਸਨਮਾਨ ਮਿਲਿਆ ਉਹ ਸਿਰਫ ਤੇ ਸਿਰਫ ਉਦੋਂ ਮਿਲਿਆ ਜਦੋਂ ਜਾਂ ਤਾਂ ਭਾਜਪਾ ਦੀ ਸਰਕਾਰ ਸੀ ਜਾਂ ਭਾਜਪਾ ਦੇ ਸਮਰਥਨ ਨਾਲ ਚੱਲਣ ਵਾਲੀ ਸਰਕਾਰ ਸੀ ਚਾਹੇ ਉਹ ਬੀਪੀ ਦੀ ਸਰ ਵੀਪੀ ਸਿੰਘ ਦੀ ਸਰਕਾਰ ਸੀ ਚਾਹੇ ਉਹ ਅਟਲ ਜੀ ਦੀ ਸਰਕਾਰ ਸੀ ਚਾਹੇ ਉਹ ਨਰਿੰਦਰ ਮੋਦੀ ਦੀ ਸਰਕਾਰ ਸੀ ਸੋ ਉਹਦੇ ਕਰਕੇ ਅੱਜ ਜੇ ਸਨਮਾਨ ਰਕਤੰਦਰ ਕਾ ਜੀ ਲਗਤੀ ਕੀਤਾ ਹੈ ਤੇ ਸਰਕਾਰੀ ਰੂਪ ਦੇ ਵਿੱਚ ਇਹਨਾਂ ਨੇ ਬਾਕੀ ਸਾਰੇ ਨੇ ਇੱਕ ਨਫ਼ਰਤ ਦਾ ਪਾਤਰ ਦੇ ਰੂਪ ਦੇ ਵਿੱਚ ਹੀ ਰਹਿ ਔਰ ਅੰਬੇਡਕਰ ਜੀ ਦਾ ਕਾਂਗਰਸ ਨੇ ਆਪਣੇ ਨਾਂ ਦੀਆਂ ਤਾਂ ਬਹੁਤ ਸਾਰੀਆਂ ਚੀਜ਼ਾਂ ਕੀਤੀਆਂ ਆਪਣੇ ਨਾਂ ਦੇ ਤਾਂ ਬਹੁਤ ਸਾਰੇ ਸਮਾਰਕ ਬਣਾਏ ਇੱਕ ਵੀ ਸਮਾਰਕ ਡਾਕਟਰ ਅੰਬੇਡਕਰ ਜੀ ਦੇ ਨਾਂ ਦਾ ਕੋਈ ਸਮਾਰਕ ਨਹੀਂ ਬਣਾਇਆ ਜਾਂ ਉਹਨਾਂ ਨੂੰ ਕੋਈ ਮਾਨ ਸਨਮਾਨ ਨਹੀਂ ਦਿੱਤਾ ਉਹਨਾਂ ਲੋਕਾਂ ਨੂੰ ਤਾਂ ਜ਼ਰੂਰ ਕੀਤਾ ਜਿਨ੍ਹਾਂ ਨੂੰ ਡਾਕਟਰ ਅੰਬੇਡਕਰ ਜੀ ਨੂੰ ਹਰਾਉਣ ਤੇ ਜਾਂ ਉਹਨਾਂ ਨੂੰ ਪਿੱਛੇ ਲਾਉਣ ਤੇ ਕੀਤਾ ਕਾਂਗਰਸ ਨੇ ਉਹਨਾਂ ਦੇ ਸਨਮਾਨ ਕੀਤੇ ਜੱਜ ਦੀ ਭਾਰਤੀ ਜਨਤਾ ਪਾਰਟੀ ਨੇ ਦੱਟਮ ਬੇੜਕਾਰ ਜਿਹਦੀਆਂ ਦੇਸ਼ ਦੇ ਪ੍ਰਤੀ ਕੀਤੇ ਹੋਏ ਕੰਮਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਸਮਰਥਕ ਸਭੇ ਭਾਰਤੋਂ ਜਿਹੜੇ ਨੌਜਵਾਨ ਰਿਪੋਰਟ ਕੀਤੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿਉਂਕਿ ਨਰੇਂਦਰ ਮੋਦੀ ਜੀ ਵੀ ਮੁਲਾਕਾਤ ਕਰਕੇ ਆਏ ਨੇ ਦੇਖੋ ਜਿੱਥੇ ਤੱਕ ਇਲਲੀਗਲ ਗਏ ਉਹਨਾਂ ਦੇ ਹਰੇਕ ਦੇਸ਼ ਦਾ ਆਪੋ ਆਪਣਾ ਕਾਨੂੰਨ ਹੈ ਸਾਡੇ ਵੀ ਅਸੀਂ ਦੇਸ਼ ਦੇ ਵਿੱਚ ਜਿਹੜੇ ਬੰਗਲਾਦੇਸ਼ ਤੋਂ ਬਾਹਰ ਆਏ ਆ ਬੰਦੇ ਅਸੀਂ ਉਹਨਾਂ ਦਾ ਵੀ ਕਹਿੰਦੇ ਆ ਨਾ ਕਿ ਉਹਨਾਂ ਨੂੰ ਬਾਹਰ ਕੱਢੋ ਬਾਹਰ ਕੱਢੋ ਔਰ ਤੁਸੀਂ ਦੇਖਦੇ ਹੋ ਕਿ ਸਾਡੇ ਮਨੀਪੁਰ ਦੇ ਵਿੱਚ ਜਾਂ ਅਸਾਮ ਚ ਬੰਗਲਾਦੇਸ਼ ਜਾਂ ਸਾਰੇ ਪਾਸੇ ਹੀ ਡਰੋਂ ਕੀ ਆ ਤੇ ਇੱਕ ਬਹੁਤ ਬੜਾ ਹਵਾ ਚੱਲ ਰਿਹਾ ਹੈ ਤੇ ਸਾਡੀ ਡਿਮਾਂਡ ਕੀ ਹੈ ਕਿ ਜਿਹੜੇ ਇਲੀਗਲ ਆਏ ਉਹ ਕਦੇ ਤੇ ਉਹਨਾਂ ਦਾ ਦੇਸ਼ ਦਾ ਕਾਨੂੰਨ ਹੈ ਔਰ ਜਿਹੜੇ ਦੇਸ਼ ਦੇ ਜਿਹੜੇ ਤੇ ਲੀਗਲ ਗਏ ਉਹਨਾਂ ਲਈ ਸਾਡਾ ਭਾਰਤ ਦਾ ਜਿਹੜਾ ਸਰਕਾਰ ਹੈ ਉਨਾ ਦੇ ਇੱਕ ਉਹਨਾ ਦੇ ਕੰਮ ਕਰਨਾ ਵਚਨ ਬਦ ਤਾਇਆ। ਅਜੇ ਦੂਸਰੇ ਹੋਣਗੇ ਉਹਨਾਂ ਦੀ ਇੰਨਾ ਹੈ ਕਿ ਉਹਨਾਂ ਨਾਲ ਅਨਿਆਂ ਨਾ ਹੋਵੇ ਉਹਨਾਂ ਨੂੰ ਜਿੱਦ ਜਿੱਤੇ ਤੱਕ ਅਸੀਂ ਉਹਨਾਂ ਦੇ ਇਤਾਂ ਦੀ ਰਾਖੀ ਮਨੁੱਖ ਅਧਿਕਾਰਾਂ ਦੀ ਰਾਖੀ ਕਹਿੰਦੇ ਉਹ ਸਾਡਾ ਕੰਮ ਹੈ। ਲੇਕਿਨ ਸੀਐਮ ਭਗਵਾਨ ਦਾ ਇਲਜ਼ਾਮ ਲਾਇਆ ਕਿ ਲਗਾਤਾਰ ਪੰਜਾਬ ਨੂੰ ਬਦਨਾਮ ਕਰਨ ਦੀ ਸਾਈਯਾ ਜਾਰੀ ਹੈ। ਇਹ ਜਿਹੜਾ ਜਹਾਜ਼ ਹੈ ਗੁਜਰਾਤ ਦਿੱਲੀ ਵੀ ਉਤਾਰਿਆ ਜਾ ਸਕਦਾ ਲੇਕਿਨ ਪੰਜਾਬ ਅੰਮ੍ਰਿਤਸਰ ਨੂੰ ਕਿਉਂ ਨਿਸ਼ਾਨਾ ਬਣਾਇਆ ਗਿਆ? ਫਿਰ ਇਹ ਉਹਨਾਂ ਨੂੰ ਲੈਣ ਲਈ ਜਿਹੜੇ ਪੰਜਾਬ ਦੇ ਲੋਕਾਂ ਨੂੰ ਉਹਨਾਂ ਨੂੰ ਲੈਣ ਲਈ ਗੁਜਰਾਤ ਜਾਂਦਾ ਹੁਣ ਤਾਂ ਰਿਸਿਵ ਕਰਨ ਗਿਆ ਸੀ। ਐਸਾ ਨਹੀਂ ਉਹਨਾਂ ਨੇ ਦੇਸ਼ ਦੇ ਵਿੱਚ ਭੇਜਣਾ ਹੈ। ਉਹ ਦਿੱਲੀ ਵੀ ਭੇਜਿਆ ਜਾ ਸਕਦਾ ਜੀ ਅੰਮ੍ਰਿਤਸਰ ਵੀ ਭੇਜ ਦੇਸ਼ ਦੇ ਵਿੱਚ ਭੇਜਣਾ ਹੈ। ਜੀ। ਸੋ ਇਹ ਇਹ ਨਿਚੇ ਜਿਹਨ ਇਹ ਬੇਮਤਵੀਆਂ ਗੱਲਾਂ ਹੈ ਸਿਰਫ ਇਹਨਾਂ ਨੂੰ ਕਿਉਂਕਿ ਉਹਨਾਂ ਕੋ ਹੋਰ ਕੋ ਗੱਲ ਹੀ ਨਹੀਂ ਹੈਗੀ ਔਰ ਉਹਨੂੰ ਅਸੀਂ ਪਤਾ ਨਹੀਂ ਕੀ ਮੂਡ ਦੇ ਵਿੱਚ ਹੁੰਦਾ ਕਦਾ ਕਿ ਕੀ ਨਿਕਲ ਜਾਣਾ ਮੂੰਹ ਚ ਪਤਾ ਵੀ ਨਹੀਂ ਜੀ ਲੇਕਿਨ ਦਿੱਲੀ ਦੇ ਵਿੱਚ ਜਿਹੜਾ ਰੇਲ ਹਾਦਸਾ ਹੋਇਆ 18 ਲੋਕਾਂ ਦੀ ਮੌਤ ਦੀ ਖਬਰ ਆ ਰਹੀ ਹੈ ਲੱਗਦਾ ਕਿਥੇ ਕਿੰਨੀ ਦੁਖਦਾਈ ਹੈ ਇਲਤਜਾਮ ਸਹੀ ਨਹੀਂ ਸੀਗੇ ਜਿਹੜਾ ਇਦਾਂ ਹੈ ਕਿ ਹਲੇ ਤੱਕ ਉਹਦੇ ਤੇ ਕਹਿਣਾ ਇਹ ਗੱਲ ਗਲਤ ਹੋਏਗਾ ਕਿ ਇਲਜਾਮ ਠੀਕ ਨਹੀਂ ਸੀ ਜਾਂ ਕੀ ਸੀ ਪਰ ਇਹਨਾਂ ਜ਼ਰੂਰ ਹੈ ਕਿ ਘਟਨਾ ਕੋਈ ਵੀ ਹੋਵੇ ਕਿਤੇ ਵੀ ਹੋਵੇ ਉਹ ਤੁਖਦਾਈ ਹੁੰਦੀ ਹੈ ਜੀ ਔਰ ਉਹਦੇ ਲਈ ਸੰਵੇਦਨਾ ਪ੍ਰਗਟ ਕਰਨਾ ਤੁਹਾਡਾ ਸਾਰਿਆਂ ਦਾ ਫਰਜ਼ ਵੀ ਹੈ ਔਰ ਉਹਨਾਂ ਦੇ ਲਈ ਪ੍ਰਤੀ ਹਮਦਰਦੀ ਰੱਖਣਾ ਉਹਨਾਂ ਪਰਿਵਾਰਾਂ ਲਈ ਉਹਨਾਂ ਦੇ ਮਰੀਜ਼ਾਂ ਦੇ ਲਈ ਜਿਹਨਾਂ ਦੇ ਜ਼ਖਮੀ ਹੋਏ ਉਹਨਾਂ ਦੇ ਪ੍ਰਤੀ ਸਾਡੀ ਜਿਹੜੀ ਇੱਕ ਫਰਜ਼ ਬਣਦਾ ਉਹ ਅਸਾਨੂੰ ਅਦਾ ਕਰਨਾ। ਸੰਤੋਖ ਸਿੰਘ ਦਿੱਲੀ ਦੇ ਵਿੱਚ ਆਏ ਨਤੀਜਿਆਂ ਨੂੰ ਲੈ ਕੇ ਹੁਣ ਪੰਜਾਬ ਵਿੱਚ ਕਿਸ ਤਰ੍ਹਾਂ ਦੀ ਤਸਵੀਰ ਦਿਖ ਰਹੀ ਹੈ ਭਾਜੀਪੀ। ਪੰਜਾਬ ਦੇ ਵਿੱਚ ਉਹਨਾਂ ਨੇ ਆਪਣੇ ਆਪ ਹੀ ਜਿਹੜੀ ਆਫ਼ਤਾ ਜਿਹੜੀ ਸੀਗੀ ਉਹ ਦਿੱਲੀ ਤੋਂ ਹੁਣ ਪੰਜਾਬ ਵੱਲ ਨੂੰ ਆ ਗਈ ਹੈ ਇਹ ਸਾਰਿਆਂ ਨੂੰ ਦਿਖ ਰਹੀ ਹੈ। ਰੋਜ਼ মিডিਆ ਦੇ ਮਾਧਿਅਮ ਦੇ ਨਾਲ ਸਾਨੂੰ ਇਹ ਪਤਾ ਲੱਗਦਾ ਹੈ ਕਿ ਆਪਤਾ ਨੇ ਜਿਹੜਾ ਰੁਖਾ ਉਹ ਪੰਜਾਬ ਵਾਲ ਨੂੰ ਕੀਤਾ ਹੋਇਆ ਔਰ ਆਪਤਾ ਤੋਂ ਨਜਾਕਤ ਜਿਹੜੀ ਆ ਉਹ ਸਾਡੇ ਰਲ ਕੇ ਜਦੋਂ ਆਪਾਂ ਪਾਉਨੇ ਆ ਤੇ ਹਰ ਇੱਕ ਤਰ੍ਹਾਂ ਦੀ ਵੱਡੀ ਤੋਂ ਵੱਡੀ ਆਪਤਾ ਤੋਂ ਵੀ ਅਸੀਂ ਨਜਾਕਤ ਪਾ ਲੈਂਦੇ ਆ ਠੀਕ ਹੈ ਥੈਂਕ ਯੂ